ਬਹੁਤ ਜ਼ਿਆਦੀ ਵਿੱਦਿਆ, ਡਾਕਟਰ ਵੀ ਬਣਿਆ, ਇੰਜੀਨੀਅਰ ਵੀ ਬਣਿਆ ਹੋਵੇ ਤੇ ਫਿਰ ਗੁਨਾਹਗਾਰ ਹੋਵੇ। ਡਾਕਟਰ ਹੋਵੇ, ਵੱਢੀਆਂ ਲਵੇ, ਬਹੁਤ ਜ਼ਿਆਦਾ ਧੋਖਾ ਧੜੀ ਕਰੇ, ਤੇ ਇਧਰ ਲਾ ਲਓ ਧਰਮ ਦੇ ਖੇਤਰ ਵਿੱਚ ਕਿ ਬ੍ਰਹਮ ਵਿੱਦਿਆ ਪੜ੍ਹਿਆ ਹੋਇਆ, ਵੇਦਾਂਤ ਦੇ ਗ੍ਰੰਥ ਸਾਰੇ ਪੜ੍ਹ ਗਿਆ, ਸਾਰੀ ਵਿੱਦਿਆ ਪੜ੍ਹ ਗਿਆ, ਪਰ ਹੋਵੇ ਗੁਨਾਹਗਾਰ। ਫਿਰ ਗੁਰੂ ਕੀ ਗੋਲਕ ਚੋਂ ਮਾਇਆ ਕੱਢ ਲੈਂਦਾ ਹੋਵੇ ਚੋਰੀ, ਤੇ ਕਿਸੇ ਨਾਲ ਜਿਹੜਾ ਫਰੇਬ ਕਰਦਾ ਹੋਵੇ, ਛਲ ਕਰਦਾ ਹੋਵੇ, ਠੱਗੀਆਂ ਮਾਰਦਾ ਹੋਵੇ। ਮਹਾਰਾਜ ਕਹਿੰਦੇ ਭਾਈ ਚਾਹੇ ਚਾਰ ਵੇਦ ਪੜ੍ਹੇ ਐ, ਛੇ ਸ਼ਾਸਤਰ ਪੜ੍ਹੇ ਐ, 18 ਪੁਰਾਣ ਪੜ੍ਹ ਲਏ ਐ, ਪਰ ਹੋਵੇ ਗੁਨਾਹਗਾਰ, ਗੁਨਾਹਾਂ ਨੂੰ ਗਾਰ ਕਰਨ ਵਾਲਾ ਹੋਵੇ।
ਤਾ ਓਮੀ ਸਾਧ ਨ ਮਾਰੀਆ।
ਮਹਾਰਾਜ ਕਹਿੰਦੇ ਉਹਦੇ ਥਾਂ ਦੇ ਉੱਤੇ, ਓਮੀ ਕਹਿੰਦੇ ਅਨਪੜ੍ਹ ਨੂੰ, ਤੇ ਮਹਾਰਾਜ ਕਹਿੰਦੇ ਜਿਹੜਾ ਅਨਪੜ੍ਹ ਹੋਵੇ ਸਾਧੂ, ਉਹਨੂੰ ਕੋਈ ਅੱਖਰ ਨਹੀਂ ਆਉਂਦਾ, ਪਰ ਗੁਰੂ ਕੇ ਲੰਗਰਾਂ 'ਚ ਸੇਵਾ ਕੀਤੀ ਹੈ, ਫਿਰ ਜੁੜੇ ਝਾੜੇ ਹੈ, ਨਿਮਰਤਾ ਦੇ ਨਾਲ ਸੇਵਾ ਕੀਤੀ ਹੈ, ਨਾਮ ਜਪਿਆ, ਮਨ ਨੂੰ ਸਾਧ ਲਿਆ ਹੈ। ਮਹਾਰਾਜ ਕਹਿੰਦੇ ਭਾਈ ਉੱਥੇ ਫਿਰ ਉਹ ਅਨਪੜ੍ਹ ਸਾਧੂ ਨੂੰ ਨਹੀਂ ਮਾਰਿਆ ਜਾਵੇਗਾ, ਤਾਂ ਓਮੀ ਸਾਧ ਨਾ ਮਾਰੀਐ। ਉੱਥੇ ਅਨਪੜ੍ਹ ਸਾਧੂ ਨੂੰ ਨਹੀਂ ਕਹਿਣਗੇ ਕਿ ਵੀ ਲੈ ਇਹ ਪੜ੍ਹਿਆ ਲਿਖਿਆ ਨਹੀਂ ਕੁਛ ਤੇ ਪੜ੍ਹੇ ਲਿਖੇ ਨੂੰ ਛੱਡ ਦਿਓ, ਜਿਵੇਂ ਇੱਥੇ ਹੁੰਦਾ ਰਿਆਇਤ ਕਰ ਦਿੰਦੇ ਆ ਕਿ ਮੰਤਰੀ ਦਾ ਭਤੀਜਾ ਲੱਗਦਾ, ਛੱਡ ਦਿਓ ਜੀ, ਇਹ ਕੇਸ ਦੂਜੇ ਤੇ ਪਾ ਦਿਓ। ਐਵੇਂ ਕੋਈ ਨਿਹਾਕੀ ਫੜਿਆ ਉਹਦੇ ਉੱਤੇ ਕੇਸ ਪਾ ਦਿੰਦੇ ਆ। ਇਹ ਹਾਲਤ ਪਰਲੋਕ 'ਚ ਨਹੀਂ ਹੁੰਦੀ ਐਸੀ। ਪੜ੍ਹਿਆ ਹੋਵੇ ਗੁਨਾਹਗਾਰ ਤੇ ਉਹਨੂੰ ਹੀ ਢਾਉਂਦੇ ਆ ਫਿਰ ਵੀ ਆ ਜਾ, ਤੂੰ ਪੜ੍ਹਾਈ ਲਿਖਾਈ ਕਰਕੇ ਵੀ ਗਲਤ ਕੰਮ ਕੀਤੇ ਆ, ਤੂੰ ਵਿੱਦਿਆ ਪੜ੍ਹ ਕੇ ਵੀ ਗੁਨਾਹ ਕੀਤੇ ਆ, ਮਾਰ ਉਹਨੂੰ ਹੀ ਪਊਗੀ। ਮਹਾਰਾਜ ਕਹਿੰਦੇ ਓਮੀ ਸਾਧ ਨਾ ਮਾਰੀਐ, ਉਹਦੇ ਥਾਂ ਤੇ ਅਨਪੜ੍ਹ ਸਾਧੂ ਨਹੀਂ ਮਾਰਿਆ ਜਾਊਗਾ, ਉਹ ਤਾਂ ਬਖਸ਼ਿਆ ਹੀ ਜਾਵੇਗਾ ਜੇ ਨਾਮ ਜਪਿਆ, ਜੇ ਸਾਧੂ ਹੈ।
ਜੇਹਾ ਘਾਲੇ ਘਾਲਣਾ।
ਸਤਿਗੁਰੂ ਜੀ ਕਹਿੰਦੇ ਜਿਹੋ ਜਿਹੀ ਘਾਲਣਾ ਘਾਲਦਾ ਨਾ ਕੋਈ ਸੰਸਾਰ ਦੇ ਅੰਦਰ, ਜਿਹੋ ਜਿਹੀ ਕਮਾਈ ਕਮਾਉਂਦਾ ਹੈ,
ਤੇ ਵੇਹੋ ਨਾਉ ਪਚਾਰੀਆ।
ਉਹਦਾ ਉਹੋ ਹੀ ਨਾਮ ਪਚਾਰਦੇ। ਭਾਵ ਕਹਿੰਦੇ ਸੰਸਾਰ ਦੇ ਲੋਕ ਜੇ ਚੋਰੀਆਂ ਕਰਦਾ ਹੋਵੇ ਤੇ ਕੀ ਕਹਿੰਦੇ ਆ? ਕਹਿੰਦੇ ਚੋਰ ਆ। ਜੇ ਕੋਈ ਸ਼ਰਾਬ ਪੀਂਦਾ ਤੇ ਕਹਿੰਦੇ ਛੱਡ ਪਰਾਂ, ਉਹ ਤਾਂ ਸ਼ਰਾਬੀ ਆ। ਇਸ ਤਰ੍ਹਾਂ ਕਹਿੰਦੇ ਆ। ਜੇ ਕੋਈ ਭਜਨ ਕਰਦਾ, ਨਾਮ ਜਪਦਾ, ਕਹਿੰਦੇ ਗੁਰਮੁਖ ਹੈ, ਸਤਸੰਗੀ ਹੈ। ਜੇ ਵੇਹੀ ਜਿਹੋ ਜਿਹੀ ਕਾਰ ਕਰੀਏ ਨਾ, ਮਹਾਰਾਜ ਕਹਿੰਦੇ ਹਨ।
ਜੇ ਤੇ ਵੇਹੋ ਨਾਉ ਪਚਾਰੀਆ।
ਪਿਛਲੀ ਪੜ੍ਹੋ ਨਾ।
ਜੇਹਾ ਘਾਲੇ ਘਾਲਣਾ।
ਜੇਹਾ ਘਾਲੇ ਘਾਲਣਾ, ਜਿਹੋ ਜਿਹੀ ਘਾਲ ਘਾਲਦਾ ਹੈ ਨਾ, ਜਿਹੋ ਜਿਹਾ ਕੰਮ ਕਰਦਾ ਹੈ। ਮਹਾਰਾਜ ਕਹਿੰਦੇ ਆ ਕਿ ਭਾਈ ਜੇ ਅੰਦਰ ਬਹਿ ਬਹਿ ਪਾਪ ਕਮਾਵੇ, ਜੇ ਅੰਦਰ ਬਹਿ ਕੇ ਪਾਪ ਕਰੇ, ਤੇ ਫਿਰ ਉਹ ਮਹਾਰਾਜ ਕਹਿੰਦੇ ਪਾਪ ਕਮਾਣਾ ਪਾਪੀ ਜਾਣੀਐ।
ਜਿਹੜਾ ਪਾਪ ਕਮਾਉਂਦਾ ਹੈ ਉਹਨੂੰ ਪਾਪੀ ਜਾਣਿਆ ਜਾਂਦਾ ਹੈ। ਜਿਸ ਦਾ ਧਰਮ ਨਾਉ ਹੋਵੇ ਸੋ ਧਰਮ ਕਮਾਵੈ। ਮਹਾਰਾਜ ਕਹਿੰਦੇ ਜਿਹਦਾ ਧਰਮ ਨਾਮ ਪੈ ਜਾਂਦਾ ਉਹਦਾ ਕੀ ਧਰਮ ਕਮਾਉਂਦਾ, ਤੇ ਕਹਿੰਦੇ ਆ ਧਰਮੀ ਹੈ, ਵੀ ਇਹ ਤਾਂ ਧਰਮੀ ਮਨੁੱਖ ਵੈ। ਇਉਂ ਮਹਾਰਾਜ ਕਹਿੰਦੇ ਤੇ ਵੇਹੋ ਨਾਉ ਪਚਾਰੀਐ, ਉਹਦਾ ਉਹੋ ਹੀ ਨਾਉ ਪਚਾਰਿਆ ਜਾਂਦਾ, ਭਾਵ ਕਿਹਾ ਜਾਂਦਾ, ਪੁਕਾਰਿਆ ਜਾਂਦਾ। ਲੋਕ ਸਾਧੂ ਨੂੰ ਸਾਧੂ ਕਹਿੰਦੇ ਆ, ਜਿਹੜੇ ਨਿੰਦਾ ਕਰਦੇ ਆ ਉਹ ਤਾਂ ਵੱਖਰੀ ਗੱਲ ਹੈ, ਪਰ ਨਾਮ ਪ੍ਰਸਿੱਧ ਉਹੀ ਹੁੰਦਾ ਜਿਹੋ ਜਿਹੀ ਜੀਵ ਦੀ ਕਰਨੀ ਹੁੰਦੀ ਆ।
ਐਸੀ ਕਲਾ ਨ ਖੇਡੀਐ।
ਹਜ਼ੂਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਿੱਖੋ ਇਹੋ ਜਿਹੀ ਕਲਾ ਬਾਜੀ ਜਿਹੜੀ ਹੈ ਨਾ, ਖੇਲ, ਉਹ ਨਹੀਂ ਖੇਡਣੀ ਚਾਹੀਦੀ।
ਜਿਤ ਦਰਗਾਹੇ ਗਿਆ ਹਾਰੀਆ।
ਜਿੱਥੇ ਦਰਗਾਹ ਵਿੱਚ ਗਿਆ ਫਿਰ ਹਾਰ ਹੋਵੇ, ਉਹ ਵਾਲੀ ਖੇਲ ਨਹੀਂ ਖੇਲਣੀ ਚਾਹੀਦੀ। ਹੁਣ ਤਾਂ ਇੱਥੇ ਹੱਕ ਮਾਰੀ ਜਾਂਦੇ ਆ, ਦੂਜੇ ਦੇ ਪੈਸੇ ਹੜੱਪੀ ਜਾਂਦੇ ਆ, ਕਿਹੜਾ ਪਤਾ ਹੈ ਭੋਲੇ ਭਾਲਿਆਂ ਨੂੰ ਲੁੱਟੀ ਜਾਂਦੇ ਆ। ਮਹਾਰਾਜ ਕਹਿੰਦੇ ਇਹੋ ਜਿਹੀ ਖੇਡ ਨਾ ਖੇਡ, ਕਿਉਂਕਿ ਦਰਗਾਹ ਵਿੱਚ ਹਾਰ ਆਊਗੀ, ਫਿਰ ਉੱਥੇ ਤੈਨੂੰ ਸ਼ਰਮਿੰਦਿਆਂ ਕਰਨਗੇ, ਉੱਥੇ ਫਿਰ ਮਾਰ ਪਊਗੀ ਬਹੁਤ ਜ਼ਿਆਦਾ। ਇਸ ਕਰਕੇ ਐਸੀ ਕਲਾ ਨਾ ਖੇਡੀਐ, ਇਹੋ ਜਿਹੀ ਕਲਾ ਬਾਜੀ ਜਿਹੜੀ ਹੈ, ਇਹੋ ਜਿਹੀ ਖੇਲ ਜਿਹੜੀ ਹੈ, ਮਹਾਰਾਜ ਕਹਿੰਦੇ ਨਾ ਖੇਡਣਾ ਕਰ।
ਜਿਤ ਦਰਗਾਹੇ ਗਿਆ ਹਾਰੀਆ।
ਜਦੋਂ ਦਰਗਾਹ 'ਚ ਜਾਵੇਂਗਾ, ਪਰਲੋਕ ਵਿੱਚ ਜਾਵੇਂਗਾ, ਧਰਮ ਰਾਜੇ ਦੀ ਦਰਗਾਹ ਵਿੱਚ ਪਹੁੰਚੇਗਾ, ਤੇ ਫਿਰ ਇਹੋ ਜਿਹੇ ਕੰਮਾਂ ਕਰਕੇ ਹਾਰ ਹੀ ਆਵੇਗੀ ਨਾ, ਉੱਥੇ ਨਮੋਸ਼ੀ ਦਾ ਹੀ ਸਾਹਮਣਾ ਕਰਨਾ ਪਵੇਗਾ। ਇਸ ਕਰਕੇ ਮਹਾਰਾਜ ਕਹਿੰਦੇ ਇਹੋ ਜਿਹੀ ਖੇਡ ਪਾਪਾਂ ਵਾਲੀ ਨਾ ਖੇਡਣਾ ਕਰ, ਜਿਹਦੇ ਕਰਕੇ ਦਰਗਾਹ ਵਿੱਚ ਤੈਨੂੰ ਹਾਰ ਹੋਵੇ।
ਪੜਿਆ ਅੱਤਾ ਓਮੀਆ।
ਮਹਾਰਾਜ ਕਹਿੰਦੇ ਭਾਈ ਪੜ੍ਹਿਆ ਲਿਖਿਆ ਹੋਵੇ ਤੇ ਚਾਹੇ ਓਮੀਆਂ ਅਨਪੜ੍ਹ ਹੋਵੇ,
ਵਿਚਾਰ ਅੱਗਾ ਵਿਚਾਰੀਆ।
ਮਹਾਰਾਜ ਕਹਿੰਦੇ ਵਿਚਾਰ ਤਾਂ ਉਹਨਾਂ ਦੇ ਕਰਮਾਂ ਦੀ ਵਿਚਾਰੀ ਜਾਣੀ ਹੈ ਵੀ ਤੂੰ ਕੰਮ ਕਿਹੋ ਜਿਹੇ ਕੀਤੇ ਹੈ, ਕਿਉਂਕਿ ਕਰਮਾਂ ਦੇ ਉੱਤੇ ਨਿਬੇੜਾ ਹੁੰਦਾ ਹੈ। ਉੱਥੇ ਇਹ ਨਹੀਂ ਕਹਿ ਕੇ ਛੁੱਟ ਸਕਦਾ ਕਿ ਮੈਂ ਤਾਂ ਇੰਜੀਨੀਅਰ ਹਾਂ ਜੀ, ਡਾਕਟਰ ਹੋਵੇਂਗਾ ਤਾਂ ਇੱਥੇ ਹੋਵੇਂਗਾ, ਉੱਥੇ ਪਰਲੋਕ 'ਚ ਕੋਈ ਤੇਰੀ MD ਦੀ ਡਿਗਰੀ ਨਹੀਂ ਚੱਲਣੀ ਹੈ। ਉੱਥੇ ਕੋਈ ਨਹੀਂ ਚੱਲਣਾ ਕਿ ਮੇਰੇ ਨੌਕਰ ਇੰਨੇ ਥੱਲੇ ਕੰਮ ਕਰਦੇ ਤੇ ਮੈਂ ਇੰਜੀਨੀਅਰ ਹਾਂ। ਉੱਥੇ ਕੋਈ ਨਹੀਂ ਚੱਲਣਾ ਫਿਰ ਕਿ ਤੂੰ ਸੰਤ ਵੈਂ, ਬਾਹਰੋਂ ਰਖਾਇਆ ਸੰਤ ਛਡਾ ਲੂਗਾ ਨਾਮ, ਬਾਹਰੋਂ ਲਿਖਾ ਲਿਆ ਤੂੰ ਕਿ ਮੈਂ ਬ੍ਰਹਮ ਗਿਆਨੀ ਹਾਂ ਤੇ ਫਿਰ ਛਡਾ ਲੂਗਾ ਇਹ ਨਾਮ ਤੈਨੂੰ। ਮਹਾਰਾਜ ਕਹਿੰਦੇ ਇਸ ਨਾਮ ਨਾਲ ਨਹੀਂ ਛੁੱਟਣਾ, ਬ੍ਰਹਮ ਗਿਆਨੀ ਵਾਲੇ ਕਰਮਾਂ ਨਾਲ ਛੁੱਟਣਾ ਹੈ, ਸਾਧੂ ਵਾਲੇ ਕਰਮਾਂ ਨਾਲ ਤੂੰ ਛੁੱਟਣਾ ਹੈ। ਕਰਮ ਤਾਂ ਕਰੇ ਪਾਪੀਆਂ ਵਾਲੇ ਤੇ ਨਾਮ ਰਖਾਇਆ ਸੰਤ ਜੀ ਮਹਾਰਾਜ, ਫਿਰ ਕਿਵੇਂ ਛੁੱਟ ਜਾਏਗਾ? ਇੱਥੇ ਤਾਂ ਤੂੰ ਸੰਤ ਜੀ ਮਹਾਰਾਜ ਬਣ ਗਿਆ ਲੋਕਾਂ ਵਿੱਚ ਪਖੰਡ ਵਗਾ ਬਣਾ ਕਰਕੇ, ਪਰ ਪਰਲੋਕ ਵਿੱਚ ਨਹੀਂ। ਮਹਾਰਾਜ ਕਹਿੰਦੇ ਪੜ੍ਹਿਆ ਤੇ ਓਮੀਆਂ, ਚਾਹੇ ਪੜ੍ਹਿਆ ਲਿਖਿਆ ਤੇ ਚਾਹੇ ਓਮੀਆਂ ਅਨਪੜ੍ਹ ਵੈ, ਪਾਪ ਜਿਹੜਾ ਕਰੂਗਾ ਚਾਹੇ ਅਨਪੜ੍ਹ ਕਰੇ ਤੇ ਚਾਹੇ ਪੜ੍ਹਿਆ ਲਿਖਿਆ ਕਰੇ, ਵਿਚਾਰ ਅੱਗੇ ਵਿਚਾਰੀਐ, ਉਹਨਾਂ ਦੇ ਪਾਪਾਂ ਦੀ ਵਿਚਾਰ ਅੱਗੇ ਮਹਾਰਾਜ ਕਹਿੰਦੇ ਵਿਚਾਰੀ ਜਾਂਦੀ ਹੈ, ਪੁੰਨ ਕਰਮਾਂ ਦੀ ਵਿਚਾਰ ਅੱਗੇ ਕੀਤੀ ਜਾਂਦੀ ਆ।
ਮੋਹਿ ਚੱਲੈ ਸੋ ਅੱਗਾ ਮਾਰੀਐ।
ਸਤਿਗੁਰੂ ਜੀ ਕਹਿੰਦੇ ਭਾਈ ਮੋਹਿ ਚੱਲੈ ਸੋ ਅੱਗੇ ਮਾਰੀਐ। ਜਿਹੜੇ ਇੱਥੇ ਮੁਹਾ ਜਾਂਦੇ ਆ ਨਾ, ਆਪਣਾ ਭਾਵ ਕੀ ਲੁਟਾ ਜਾਂਦੇ ਆ, ਸੁਭ ਗੁਣਾਂ ਨੂੰ ਲੁਟਾ ਲਿਆ ਹੈ ਇੱਥੇ ਹੀ, ਤੇ ਮਹਾਰਾਜ ਕਹਿੰਦੇ ਅੱਗੇ ਕੀ ਹੋਣਾ ਫਿਰ? ਅੱਗੇ ਮਾਰੀਐ, ਮਾਰ ਹੀ ਪੈਣੀ ਹੈ ਅੱਗੇ ਫਿਰ।